ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ। ਅੱਜ ਦੀ ਗੱਲ ਕਰਾਂਗੇ ਜੀ ਪੰਜਾਬ ਦੇ ਨਾਲ ਲੱਗਦੇ ਖੇਤਰਾਂ ਦਾ ਮੌਸਮ ਅੱਜ ਕਿਵੇਂ ਦਾ ਰਹਿ ਸਕਦਾ। ਸੋ ਅੱਜ ਦਿਨ ਹੈ 28 ਸਤੰਬਰ ਦਾ ਤੇ ਸਵੇਰ ਦੇ ਲਗਭਗ ਇਸ ਵੇਲੇ 8 ਵਜੇ ਚੱਲੇ ਆ। ਇਸ ਵੇਲੇ ਦੀਆਂ ਜੋ ਤਾਜ਼ਾ ਸੈਟਲਾਈਟ ਤਸਵੀਰਾਂ ਨੇ, ਤੁਹਾਡੇ ਨਾਲ ਸਾਂਝੀਆਂ ਕਰ ਦਿੰਦੇ ਹਾਂ। ਪੰਜਾਬ ਦੀ ਗੱਲ ਕਰੀਏ ਜੀ, ਸਕਰੀਨ 'ਤੇ ਦੇਖ ਸਕਦੇ ਹਾਂ, ਪੰਜਾਬ ਪਲੱਸ ਨਾਲ ਲੱਗਦੇ ਜਿਹੜੇ ਸੂਬੇ ਆ, ਖੇਤਰ ਆ, ਹਰਿਆਣਾ, ਰਾਜਸਥਾਨ ਔਰ ਹਿਮਾਚਲ, ਜੰਮੂ, ਇਹਨਾਂ ਖੇਤਰਾਂ ਦੇ ਵਿੱਚ ਮੌਸਮ ਲਗਭਗ ਬਹੁਤੇ ਖੇਤਰਾਂ ਦੇ ਵਿੱਚ ਸਾਫ਼ ਹੀ ਬਣਿਆ ਹੋਇਆ। ਸੋ ਅੱਜ ਬੈਕ ਟੂ ਬੈਕ ਦਿਨ ਜਿਹੜਾ ਆ ਉਹ ਗਰਮ ਤੇ ਸਾਫ਼ ਤੇ ਖੁਸ਼ਕ ਰਹਿਣ ਦੇ ਆਸਾਰ ਨੇ। ਦੱਖਣ ਪੱਛਮ ਦੀਆਂ ਖੁਸ਼ਕ ਹਵਾਵਾਂ ਚੱਲਦੀਆਂ ਰਹਿਣਗੀਆਂ ਤੇ ਜਲਦ ਹੀ ਜਿਹੜੀਆਂ ਦੱਖਣ ਪੱਛਮ ਦੀਆਂ ਹਵਾਵਾਂ ਚੱਲਦੀਆਂ ਨੇ, ਇਹ ਤਬਦੀਲ ਹੋਣਗੀਆਂ ਪੁਰੇ ਦੀ ਹਵਾ ਦੇ ਵਿੱਚ, ਯਾਨੀ ਕਿ ਆਉਂਦੇ ਦਿਨਾਂ ਦੇ ਵਿੱਚ ਅਗਲੇ ਜਿਹੜੇ 2-3 ਦਿਨ ਨੇ ਪੁਰਾ ਚੱਲ ਸਕਦਾ। ਪੁਰਾ ਕਦੋਂ ਚੱਲਦਾ, ਕੱਲ੍ਹ ਚੱਲਦਾ ਜਾਂ ਪਰਸੋਂ ਚੱਲਦਾ, ਇਹ ਕੁਦਰਤ ਦੇ ਹੱਥ ਵੱਸ ਹੈ। ਫਿਲਹਾਲ ਜੇਕਰ ਅੱਜ ਦੀ ਗੱਲ ਕਰਦੇ ਹਾਂ ਤੇ ਖੁਸ਼ਕ ਹਵਾਵਾਂ ਗਰਮ ਅੱਜ ਚੱਲਦੀਆਂ ਰਹਿਣਗੀਆਂ ਤੇ ਅੱਜ ਮੌਸਮ ਦਿਨ ਭਰ ਲਗਭਗ ਸਾਫ਼ ਰਹੇਗਾ ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ, ਹਰਿਆਣਾ, ਰਾਜਸਥਾਨ ਦੇ ਬਹੁਤੇ ਖੇਤਰਾਂ ਦੇ ਵਿੱਚ। ਜੇਕਰ ਟੈਂਪਰੇਚਰ ਦੀ ਗੱਲ ਕਰਦੇ ਹਾਂ ਜੀ, ਬੀਤੇ 24 ਘੰਟਿਆਂ ਦੇ ਵਿੱਚ ਪੰਜਾਬ ਦੀ ਗੱਲ ਕਰੀਏ ਤੇ 37.8 ਡਿਗਰੀ ਦੇ ਨਾਲ ਮਾਨਸਾ ਜ਼ਿਲ੍ਹਾ ਸਭ ਤੋਂ ਗਰਮ ਖੇਤਰ ਰਿਹਾ ਤੇ ਮੈਕਸੀਮਮ ਟੈਂਪਰੇਚਰ ਹੈ ਜਿਹੜੇ 36 37 ਦੇ ਆਸ-ਪਾਸ ਜਿਹੜੇ ਚੱਲਦੇ ਪਏ ਨੇ ਪੰਜਾਬ ਦੇ। ਤੇ ਉੱਥੇ ਹੀ ਜੇਕਰ ਹਰਿਆਣੇ ਦੀ ਗੱਲ ਕਰਦੇ ਹਾਂ ਤੇ ਪਲਵਲ ਖੇਤਰ ਸਭ ਤੋਂ ਗਰਮ ਖੇਤਰ ਰਿਹਾ, ਜਿੱਥੇ 38.2 ਡਿਗਰੀ ਦੇ ਨਾਲ ਸਭ ਤੋਂ ਗਰਮ ਸਥਾਨ ਜਿਹੜਾ ਦਰਜ ਹੋਇਆ ਬੀਤੇ 24 ਘੰਟਿਆਂ ਦੇ ਹਰਿਆਣੇ ਦੇ ਵਿੱਚ। ਸੋ ਟੈਂਪਰੇਚਰ ਵਧੇ ਹੋਏ ਨੇ, ਕਿਉਂ ਵਧੇ ਹੋਏ ਨੇ ਜੇ ਕਾਰਨ ਨੇ ਕਿਉਂਕਿ ਹੁੰਮਸ ਵਧੀ ਹੋਈ ਹੈ, ਮੌਇਸਚਰ ਇੱਥੇ ਮੌਜੂਦ ਹੈ, ਜਿਹਦੇ ਨਾਲ ਕਿ ਹੁੰਮਸ ਤੇ ਗਰਮੀ ਦੇ ਵਿੱਚ ਵਾਧਾ ਹੋ ਰਿਹਾ। ਗਰਮ ਖੁਸ਼ਕ ਹਵਾਵਾਂ ਜਿਹੜੀਆਂ ਚੱਲ ਰਹੀਆਂ ਨੇ, ਉਹ ਇਹਨਾਂ ਸਥਿਤੀਆਂ ਦੇ ਵਿੱਚ, ਇਹਨਾਂ ਕੰਡੀਸ਼ਨਸ ਦੇ ਵਿੱਚ ਵਾਧਾ ਕਰ ਰਹੀਆਂ ਨੇ, ਹੁੰਮਸ ਦੇ ਵਿੱਚ ਤੇ ਗਰਮੀ ਦੇ ਵਿੱਚ। ਸੋ ਮੌਸਮ ਸਾਫ਼ ਹੈ ਜੀ। ਤੇ ਦੂਜੇ ਪਾਸੇ ਆਪਾਂ ਗੱਲ ਕਰਾਂਗੇ ਜੀ ਇੱਕ LPA, low pressure area, ਜਿਹੜਾ ਬੰਗਾਲ ਦੀ ਖਾੜੀ ਤੋਂ ਉੱਠ ਕੇ ਅੱਗੇ ਟਰੈਕ ਫੜਦਾ ਹੋਇਆ, ਸੋ ਕੇਂਦਰੀ ਭਾਰਤ ਤੋਂ ਹੁੰਦਾ ਹੋਇਆ ਇਸ ਵੇਲੇ ਇਸ ਡਾਇਰੈਕਸ਼ਨ ਦੇ ਵਿੱਚ ਆ ਚੁੱਕਾ ਹੈ। ਗੁਜਰਾਤ ਦੇ ਬਹੁਤੇ ਖੇਤਰ ਤੇ ਮਹਾਰਾਸ਼ਟਰ ਦੇ ਖੇਤਰ ਤੇ ਰਾਜਸਥਾਨ ਦੇ ਕੁਝ ਦੱਖਣ ਪੂਰਬੀ ਖੇਤਰਾਂ ਦੇ ਵਿੱਚ ਇਹ ਲੋ ਪ੍ਰੈਸ਼ਰ ਏਰੀਆ ਮੀਂਹ ਲਗਵਾਵੇਗਾ। ਹਾਲੇ ਅੱਜ ਵੀ ਇਹਨਾਂ ਖੇਤਰਾਂ ਦੇ ਵਿੱਚ ਮੀਂਹ ਆ ਜਿਹੜੇ ਉਹ ਤਾਬੜਤੋੜ ਜਾਰੀ ਰਹਿਣਗੇ। ਮਹਾਰਾਸ਼ਟਰ ਦੇ ਤਾਂ ਬਹੁਤੇ ਖੇਤਰ ਕਵਰ ਹੋਣਗੇ, ਗੁਜਰਾਤ ਦੇ ਵੀ ਅਹਿਮਦਾਬਾਦ ਹੋ ਗਿਆ, ਸੂਰਤ ਹੋ ਗਿਆ, ਇਹਨਾਂ ਖੇਤਰਾਂ ਦੇ ਵਿੱਚ ਤਾਬੜਤੋੜ ਮੀਂਹ ਲੱਗਣਗੇ। ਔਰ ਉੱਥੇ ਹੀ ਰਾਜਸਥਾਨ ਦੇ ਕੁਛ ਕਹਿ ਲਈਏ ਕਿ 15-20% ਖੇਤਰਾਂ ਦੇ ਵਿੱਚ, ਕਿਉਂਕਿ ਤੁਸੀਂ ਦੇਖ ਸਕਦੇ ਆ ਸੈਟਲਾਈਟ ਤਸਵੀਰਾਂ, ਇਸ ਥੱਲੇ ਵਾਲੇ ਪਾਸੇ ਜਿਹੜੇ ਆ ਰਾਜਸਥਾਨ ਦੇ ਜਿਹੜੇ ਗੁਜਰਾਤ ਦੇ ਨਾਲ ਲੱਗਦੇ ਆ, ਸੋ ਇਹਨਾਂ ਖੇਤਰਾਂ ਦੇ ਵਿੱਚ ਮੀਂਹ ਅੱਜ ਵੇਖਣ ਨੂੰ ਮਿਲ ਸਕਦੇ ਆ। ਸੋ ਇਹ ਜ਼ਿਲ੍ਹੇ ਜਿਹੜੇ ਆ ਤਿਆਰ ਰਹਿਣ। ਪੰਜਾਬ ਦੇ ਵਿੱਚ ਮੌਸਮ ਬਿਲਕੁਲ ਸਾਫ਼ ਹੈ ਤੇ ਅੱਜ ਕੋਈ ਵੱਡੀ ਤਬਦੀਲੀ ਮੌਸਮ ਦੇ ਵਿੱਚ ਸੰਭਵ ਨਹੀਂ ਹੈ। ਧੰਨਵਾਦ।